ਜੋ ਸਿਆਸਤ 'ਚ ਬਹੁਤ ਗਿਰਾਵਟ ਆ ਚੁੱਕੀ ਹੈ, ਗੰਧਲਾਪਨ ਆ ਚੁੱਕਾ ਹੈ ਤੇ ਗਲਤ ਚੀਜ਼ਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ। ਇੱਕ ਇੱਕੋ ਇੱਕ ਮਕਸਦ ਰਹਿ ਗਿਆ ਕਿ ਕਿਸੇ ਤਰੀਕੇ ਨਾਲ ਸੱਤਾ ਪ੍ਰਾਪਤ ਕਰਨੀ। ਪਰ ਮੇਰਾ ਖਿਆਲ ਹੈ ਕਿ ਇਹ ਜਿੰਨੀ ਪੰਜਾਬ ਵਿਰੋਧੀ ਇਹ ਸਰਕਾਰ ਹੋ ਨਿਬੜੀ ਆ, ਉਨੀਆਂ ਸ਼ਾਇਦ ਪਿਛਲੀਆਂ ਸਰਕਾਰਾਂ ਨੇ ਤੇ ਲੰਮੇ ਸਮੇਂ 'ਚ ਪੰਜਾਬ ਦਾ ਉਹਨਾਂ ਨੇ ਨੁਕਸਾਨ ਕੀਤਾ ਹੋਊਗਾ, ਜਿੰਨਾ ਇਹਨਾਂ ਨੇ ਥੋੜ੍ਹੇ ਸਮੇਂ 'ਚ ਹੀ ਪੰਜਾਬ ਦੇ ਸਿਰ 'ਚ ਕਰਜ਼ਾ ਵੀ ਵਧਾ ਦਿੱਤਾ, ਪੰਜਾਬ 'ਚ ਨਸ਼ਿਆਂ ਦਾ ਵੀ ਬੋਲਬਾਲਾ ਅੱਗੇ ਨਾਲੋਂ ਵੱਧ ਗਿਆ, ਪੰਜਾਬ 'ਚ ਜਿਹੜਾ ਕਤਲੋਗਾਰਤ ਦਾ, ਫਿਰੌਤੀਆਂ ਦਾ।
ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਸੋਸ਼ਲ ਮੀਡੀਆ ਤੇ ਇੱਕ ਫੋਟੋ ਬੜੀ ਵਾਇਰਲ ਹੋ ਰਹੀ ਹੈ, ਪਿੱਛੇ ਟੀਵੀ ਲੱਗਿਆ ਪਿਆ, ਤੇ ਕੀ ਉਹ ਏ ਆਈ ਨਾਲ ਜਨਰੇਟਡ ਹੈ ਜਾਂ ਫਿਰ ਸੱਚੀ ਆ ਉਹ?
ਮੇਰਾ ਖਿਆਲ ਹੈ ਕਿ ਸਟੇਟ ਦਾ, ਸਰਕਾਰ ਦਾ ਫਰਜ਼ ਹੈ ਕਿ ਸਰਕਾਰ ਦਾ ਹਰੇਕ ਨਾਗਰਿਕ ਸੇਫ ਹੋਣਾ ਚਾਹੀਦਾ, ਸੁਰੱਖਿਅਤ ਹੋਣਾ ਚਾਹੀਦਾ। ਜੋ ਪੰਦਰਾਂ ਬੰਦਿਆਂ ਦੀ ਜਾਂ ਹੋਰ ਲੋਕਾਂ ਦੀ ਜਿਹੜੇ ਦਿਨ ਦਿਹਾੜੇ ਕਤਲ ਹੋ ਰਹੇ, ਤੇ ਉਹ ਸਰਕਾਰ ਦਾ ਫੇਲੀਅਰ ਹੈ ਕਿ ਕਿਉਂ ਇਹੋ ਜਿਹੇ ਹਾਲਾਤ ਕਿਉਂ ਪੈਦਾ ਹੋ ਰਹੇ ਆ ਕਿ ਇੱਥੇ ਜਦੋਂ ਕੋਈ ਚਾਹਵੇ ਕਿਸੇ ਨੂੰ ਕਤਲ ਕਰ ਦੇ। ਤੇ ਸਰਕਾਰ ਚਾਰ ਸਾਲ ਹੋ ਚੱਲੇ ਆ, ਸਰਕਾਰ ਇਹੋ ਹੀ ਮੁੱਦੇ ਲੈ ਕੇ ਇਹਦੇ ਲੋਕਾਂ ਨੇ ਬਣਾਈ ਸੀ ਕਿ ਲੋਕਾਂ ਨੂੰ ਕੋਈ ਸੁੱਖ ਦਾ ਸਾਹ, ਲੋਕਾਂ ਨੇ ਆਪਣੇ ਕਤਲੋਗਾਰਤ ਕਰਨ ਵਾਸਤੇ, ਆਪਣੇ ਧੀਆਂ ਪੁੱਤ ਪੰਜਾਬ ਦੇ ਮਰਵਾਉਣ ਵਾਸਤੇ ਜਾਂ ਨਸ਼ਿਆਂ ਵਾਸਤੇ ਤੇ ਨਹੀਂ ਸਰਕਾਰ ਨੂੰ ਚੁਣਿਆ। ਇਹ ਸਰਕਾਰ ਜਿਹੜੀ ਆ ਆਪਣੀ ਜ਼ਿੰਮੇਵਾਰੀ ਤੋਂ ਭੱਜ ਕੇ ਉਹ ਜ਼ਿੰਮੇਵਾਰੀ ਹੋਰ ਲੋਕਾਂ ਤੇ ਪਾ ਰਹੀ ਆ, ਜਾਂ ਇਹੋ ਜਿਹੇ ਤਰਕ ਦੇ ਕੇ, ਮੇਰੇ ਖਿਆਲ ਹੈ ਕਿ ਬੜੀ ਇਹ ਬੇਹੁਦਾ ਗੱਲ ਆ ਜੀ। ਕੰਵਰ ਵਿਜੇ ਪ੍ਰਤਾਪ ਸਿੰਘ ਨੂੰ ਵੀ ਇਹਨਾਂ ਨੇ ਵਰਤਿਆ ਕਿ ਉਹ ਉਹ ਉਹਨਾਂ ਨੇ ਸਾਰਾ ਕੁਝ ਕੀਤਾ ਹੋਇਆ ਤੇ ਉਹਨਾਂ ਨੂੰ ਅਸੀਂ ਅੱਗੇ ਲੈ ਕੇ ਆ ਕੇ ਤੇ ਬੇਅਦਬੀ ਦਾ ਇਨਸਾਫ ਦੇਵਾਂਗੇ। ਪਰ ਮੇਰਾ ਖਿਆਲ ਬੇਅਦਬੀ ਦਾ ਇਨਸਾਫ ਤੇ ਕੀ ਦੇਣਾ ਸੀ, ਹੋਰ ਬੇਅਦਬੀਆਂ ਹੋ ਰਹੀਆਂ। ਫਿਰ ਉਹਨਾਂ ਨਾਲ ਵਾਅਦਾ ਕਰਕੇ ਜੇ ਅਸੀਂ ਕਾਨੂੰਨ ਬਣਾ ਰਹੇ ਹਾਂ, ਵਿਧਾਨ ਸਭਾ 'ਚ ਲਿਆ ਕੇ ਉਹ ਦੋ ਤਿੰਨ ਡਰਾਮਾ ਕਰਕੇ ਤੇ ਉਹ ਬੰਦੇ ਨਾਲ ਉਹਦੀ ਕੋਈ ਗੱਲ ਰੱਖੀ ਨਹੀਂ ਜਾ ਰਹੀ, ਉਹਦੀ ਸੁਣੀ ਨਹੀਂ ਜਾ ਰਹੀ, ਉਹਨੂੰ ਤੋਂ ਉਤਾਰਿਆ ਨਹੀਂ ਜਾ ਰਿਹਾ। ਤੇ ਕਿਸ ਚੀਜ਼ ਦਾ ਇੰਤਜ਼ਾਰ ਕੀਤਾ ਜਾ ਰਿਹਾ? ਮੈਨੂੰ ਉਹਨੂੰ ਉਹਦੇ ਮਰਨ ਦਾ, ਉਹਦੀ ਸ਼ਹਾਦਤ ਦਾ ਇੰਤਜ਼ਾਰ ਕੀਤਾ ਜਾ ਰਿਹਾ।
Punjabi lok channel ਦੇਖ ਰਹੇ ਹੋ ਤੁਸੀਂ ਪਟਿਆਲਾ ਤੋਂ, ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਭਾਈ ਤਰਸੇਮ, ਬਾਪੂ ਤਰਸੇਮ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਬਾਪੂ ਜੀ, ਜੇ ਸਿਆਸਤ ਦੀ ਗੱਲ ਕਰੀਏ, ਇਸ ਟਾਈਮ ਤੇ ਸਿਆਸਤ ਦੋ ਹਜ਼ਾਰ ਸਤਾਈ ਵੱਲ ਸਾਰੀ ਪਾਰਟੀਆਂ ਨੇ ਆਪਣਾ ਚੱਲਣ ਸ਼ੁਰੂ ਕਰਤਾ ਹੈ। ਕਿਵੇਂ ਦੇਖਦੇ ਹੋ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਕਿਵੇਂ ਦੇਖਣ ਨੂੰ ਮਿਲੂਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰਾ ਖਿਆਲ ਹੈ ਕਿ ਜੋ ਸਿਆਸਤ 'ਚ ਬਹੁਤ ਗਿਰਾਵਟ ਆ ਚੁੱਕੀ ਹੈ, ਗੰਧਲਾਪਨ ਆ ਚੁੱਕਾ ਹੈ ਤੇ ਗਲਤ ਚੀਜ਼ਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ। ਇੱਕ ਇੱਕੋ ਇੱਕ ਮਕਸਦ ਰਹਿ ਗਿਆ ਕਿ ਕਿਸੇ ਤਰੀਕੇ ਨਾਲ ਸੱਤਾ ਪ੍ਰਾਪਤ ਕਰਨੀ ਤੇ ਜੋ ਲੋਕਾਂ ਦੇ ਮੁੱਦੇ ਆ, ਲੋਕਾਂ ਦੇ ਦੁੱਖ ਤਕਲੀਫਾਂ, ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਉਮੀਦ ਸੀ। ਇਹ ਜਿਹੜਾ ਬਦਲਾਅ ਕਰਕੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਜਦੋਂ ਆਏ ਤੇ ਲੋਕ ਸੋਚਦੇ ਸੀ ਕਿ ਦੂਜੀਆਂ ਪਾਰਟੀਆਂ ਨੇ ਸਾਡੇ ਨਾਲ ਬਹੁਤ ਧੱਕੇਸ਼ਾਹੀਆਂ ਹੋਈਆਂ, ਉਹਨਾਂ ਦੇ ਰਾਜ 'ਚ ਸਭ ਕੁਝ ਹੋਇਆ, ਤੇ ਸ਼ਾਇਦ ਇਸ ਕਰਕੇ ਲੋਕਾਂ ਨੇ, ਪੰਜਾਬ ਦੇ ਹਰੇਕ ਵਰਗ ਨੇ ਇਹਨਾਂ ਦਾ ਬਹੁਤ ਵੱਡਾ ਭਰਪੂਰ ਸਮਰਥਨ ਆਰ ਜੋ ਵੀ ਕਿਸੇ ਵੀ ਤਰੀਕੇ ਨਾਲ ਕੀਤਾ ਜਾ ਸਕਦਾ ਸੀ ਉਹ ਕਰਕੇ ਇਹਨਾਂ ਨੂੰ ਲਿਆਂਦਾ। ਪਰ ਮੇਰਾ ਖਿਆਲ ਹੈ ਕਿ ਇਹ ਜਿੰਨੀ ਪੰਜਾਬ ਵਿਰੋਧੀ ਇਹ ਸਰਕਾਰ ਹੋ ਨਿਬੜੀ ਆ, ਉਨੀਆਂ ਸ਼ਾਇਦ ਪਿਛਲੀਆਂ ਸਰਕਾਰਾਂ ਨੇ ਤੇ ਲੰਮੇ ਸਮੇਂ 'ਚ ਪੰਜਾਬ ਦਾ ਉਹਨਾਂ ਨੇ ਨੁਕਸਾਨ ਕੀਤਾ ਹੋਊਗਾ, ਜਿੰਨਾ ਇਹਨਾਂ ਨੇ ਥੋੜ੍ਹੇ ਸਮੇਂ 'ਚ ਹੀ ਪੰਜਾਬ ਦੇ ਸਿਰ 'ਚ ਕਰਜ਼ਾ ਵੀ ਵਧਾ ਦਿੱਤਾ, ਪੰਜਾਬ 'ਚ ਨਸ਼ਿਆਂ ਦਾ ਵੀ ਬੋਲਬਾਲਾ ਅੱਗੇ ਨਾਲੋਂ ਵੱਧ ਗਿਆ, ਪੰਜਾਬ 'ਚ ਜਿਹੜਾ ਕਤਲੋਗਾਰਤ ਦਾ, ਫਿਰੌਤੀਆਂ ਦਾ, ਕਿ ਹਰ ਮਸਲੇ ਤੇ ਜਿਹੜਾ ਪੰਜਾਬ ਜਿਹੜਾ ਬਹੁਤ ਥੱਲੇ ਸੁੱਟ ਦਿੱਤਾ ਗਿਆ। ਇਸ ਕਰਕੇ ਲੋਕ, ਪੰਜਾਬ ਦੇ ਲੋਕ ਬਹੁਤ ਦੁਖੀ ਆ, ਪਰੇਸ਼ਾਨ ਆ ਕਿ ਉਹ ਪਛਤਾ ਰਹੇ ਆ ਕਿ ਅਸੀਂ ਕੀ ਸੋਚ ਕੇ ਇਹਨਾਂ ਨੂੰ ਲਿਆਂਦਾ ਸੀ ਤੇ ਇਹਨਾਂ ਨੇ ਕਰ ਕੀ ਦਿੱਤਾ।
ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਸੋਸ਼ਲ ਮੀਡੀਆ ਤੇ ਇੱਕ ਫੋਟੋ ਬੜੀ ਵਾਇਰਲ ਹੋ ਰਹੀ ਹੈ, ਪਿੱਛੇ ਟੀਵੀ ਲੱਗਿਆ ਪਿਆ, ਤੇ ਕੀ ਉਹ ਏ ਆਈ ਨਾਲ ਜਨਰੇਟਡ ਹੈ ਜਾਂ ਫਿਰ ਸੱਚੀ ਆ ਉਹ?
ਨਹੀਂ, ਮੇਰਾ ਖਿਆਲ ਹੈ ਕਿ ਉਹ ਉਹ ਤੇ ਉਹਨਾਂ ਦੀ ਜਿਹੜੀ ਹਾਈ ਕੋਰਟ 'ਚ ਵੀਡੀਓ ਕਾਨਫਰੰਸ ਰਾਹੀਂ ਪੇਸ਼ੀ ਹੋਈ ਆ ਤੇ ਉਹਦੀ ਉਹਦੀ ਫੋਟੋ ਆ, ਤੇ ਉਹ ਜਿਹੜੀ ਮੇਰੇ ਖਿਆਲ ਸੁਪਰਡੈਂਟ ਦਾ ਜਿਹੜਾ ਦਫ਼ਤਰ ਆ ਜਾਂ ਉੱਥੋਂ ਜੇਲ੍ਹ ਦਾ, ਉੱਥੋਂ ਉਹਨਾਂ ਨੇ ਜੋ ਵੀਡੀਓ ਕਾਨਫਰੰਸ ਰਾਹੀਂ ਜਿਹੜੀਆਂ ਪੇਸ਼ੀਆਂ ਹੁੰਦੀਆਂ ਉੱਥੋਂ ਉੱਥੋਂ ਕਰਾਈ ਗਈ ਆ। ਤੇ ਉਹੋ ਜਿਹੀਆਂ ਚੀ ਉਹ ਉਹ ਤੇ ਉੱਥੋਂ ਦੀ ਆ, ਉਹਨੂੰ ਮੇਰੇ ਖਿਆਲ ਨਹੀਂ ਕਿ ਇੱਦਾਂ ਇੱਦਾਂ ਸੋਚਿਆ ਜਾ ਸਕਦਾ ਜਨਰੇਟ ਕੀਤੀ ਆ।
ਬਾਪੂ ਜੀ, ਗੁਰੂ ਨਾਨਕ ਦੇਵ ਜੀ ਦੇ ਵੱਲੋਂ ਸਿੱਖਿਆ ਦਿੱਤੀ ਗਈ ਹੈ ਲੰਗਰ ਤੇ ਪੰਗਤ ਦੀ, ਠੀਕ ਹੈ ਜੀ। ਉਹਦੇ ਵਿੱਚ ਦੱਸਿਆ ਜਾਂਦਾ ਕਿ ਬਿਨਾਂ ਭੇਦਭਾਵ ਤੋਂ ਸੰਗਤਾਂ ਨੂੰ ਇੱਕ ਕਤਾਰ 'ਚ ਬਿਠਾ ਕੇ ਲੰਗਰ ਛਕਾਇਆ ਜਾਂਦਾ, ਪਰ ਅੱਜ ਇੱਕ ਯੁੱਗ ਉਹ ਸੀ, ਉਹਨਾਂ ਦੀ ਸਿੱਖਿਆ ਨੂੰ ਜਿਹੜੇ ਚੱਲਦੇ ਨਹੀਂ ਪਏ ਲੋਕ। ਗੁਰੂ ਨਾਨਕ ਦੇਵ ਜੀ ਦਾ ਜਨਮ ਜਿਹੜਾ ਪੁਰਬ ਹੁੰਦਾ ਮਨਾਇਆ ਜਾਂਦਾ, ਪਰ ਉਹਨਾਂ ਦੀ ਸਿੱਖਿਆ ਤੇ ਕਿਉਂ ਨਹੀਂ ਆਪਣਾ ਮਤਲਬ ਮੰਨੀ ਜਾਂਦੀ?
ਮੇਰਾ ਖਿਆਲ ਹੈ ਕਿ ਸਾਡੀ ਬਹੁਤ ਵੱਡੀ ਬਦਕਿਸਮਤੀ ਲਾ ਲਓ, ਅਸੀਂ ਸਾਰੇ ਜਾਣੇ ਆਪਣੇ ਆਪ ਨੂੰ ਸਿੱਖ ਹੋਣ ਦਾ, ਗੁਰੂਆਂ ਦੇ ਅਨੁਯਾਈ ਹੋਣ ਦਾ, ਹੋਰ ਮਹਾਂਪੁਰਸ਼ਾਂ ਦੇ ਅਨੁਯਾਈ ਹੋਣ ਦਾ ਦਾਅਵਾ ਕਰਦੇ ਹਾਂ, ਪਰ ਅਸੀਂ ਉਹਨਾਂ ਦੀ ਸਿੱਖਿਆ ਤੇ ਅਮਲ ਨਹੀਂ ਕਰਦੇ। ਅਸੀਂ ਉਹੋ ਜਿਹਾ ਉਹ ਜਿੱਦਾਂ ਦਾ ਉਹਨਾਂ ਨੇ ਸਾਦਗੀ ਵਾਲਾ ਜੀਵਨ, ਲੋਕ ਭਲਾਈ ਦੀ ਗੱਲ ਜਾਂ ਜ਼ੁਲਮ ਦੇ ਖਿਲਾਫ ਆਵਾਜ਼ ਦੀ ਗੱਲ, ਅਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਖਾਲੀ ਇੱਕ ਨਾਂ ਦੇ ਹੀ ਅਸੀਂ ਉਹਨਾਂ ਨੂੰ ਮੰਨਦੇ ਹਾਂ, ਪਰ ਉਹਨਾਂ ਦੀ ਜਿਹੜੀ ਸਿਧਾਂਤਕ ਵਿਚਾਰਧਾਰਾ ਉਹ ਤੋਂ ਅਸੀਂ ਦੂਰ ਜਾ ਰਹੇ ਹਾਂ।
ਕਿਉਂ, ਮਤਲਬ ਕੀ ਲੱਗਦਾ ਕਿ ਹੁਣ ਸਿਆਸਤ ਦੇ ਵਿੱਚ ਕਿਹੜਾ ਮੋੜ ਦੇਖਣ ਨੂੰ ਮਿਲੂਗਾ? ਪੰਦਰਾਂ ਜਣਿਆਂ ਨੂੰ ਖਤਰਾ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਤੋਂ, ਉੱਥੇ ਜਿਹੜਾ ਗੈਂਗਸਟਰਵਾਦ ਦਾ ਦਿਨੋਂ ਦਿਨ ਵੱਧਦਾ ਜਾ ਰਿਹਾ। ਮੋਹਾਲੀ ਦੀ ਗੱਲ ਕਰ ਲਓ, ਚਾਹੇ ਰਾਣੇ ਦਾ ਕਤਲ ਕਰਤਾ ਗੋਲੀਆਂ ਮਾਰ ਕੇ, ਕਬੱਡੀ ਦੇ ਕੱਪ ਨੂੰ ਲੈ ਕੇ ਬਹੁਤ ਵਿਵਾਦ ਚੱਲ ਰਹੇ ਨੇ। ਕਿਵੇਂ ਦੇਖਦੇ ਹੋ ਸਾਰੀ ਚੀਜ਼?
ਇਹ ਮੇਰਾ ਖਿਆਲ ਹੈ ਕਿ ਕਿ ਬੇਬੁਨਿਆਦ ਇਹ ਕਹਾਣੀ ਬਣਾਈ ਜਾ ਰਹੀ ਹੈ ਕਿ ਉਹਨੂੰ ਪੰਦਰਾਂ ਬੰਦਿਆਂ ਤੋਂ ਖਰਚਾ। ਮੇਰਾ ਖਿਆਲ ਹੈ ਕਿ ਸਟੇਟ ਦਾ, ਸਰਕਾਰ ਦਾ ਫਰਜ਼ ਹੈ ਕਿ ਸਰਕਾਰ ਦਾ ਹਰੇਕ ਨਾਗਰਿਕ ਸੇਫ ਹੋਣਾ ਚਾਹੀਦਾ, ਸੁਰੱਖਿਅਤ ਹੋਣਾ ਚਾਹੀਦਾ। ਜੋ ਪੰਦਰਾਂ ਬੰਦਿਆਂ ਦੀ ਜਾਂ ਹੋਰ ਲੋਕਾਂ ਦੀ ਜਿਹੜੇ ਦਿਨ ਦਿਹਾੜੇ ਕਤਲ ਹੋ ਰਹੇ, ਤੇ ਉਹ ਸਰਕਾਰ ਦਾ ਫੇਲੀਅਰ ਹੈ ਕਿ ਕਿਉਂ ਇਹੋ ਜਿਹੇ ਹਾਲਾਤ ਕਿਉਂ ਪੈਦਾ ਹੋ ਰਹੇ ਆ ਕਿ ਇੱਥੇ ਜਦੋਂ ਕੋਈ ਚਾਹਵੇ ਕਿਸੇ ਨੂੰ ਕਤਲ ਕਰ ਦੇ ਹੈ। ਇਹਦੇ ਇਹਦੇ ਚੋਂ ਅੰਮ੍ਰਿਤਪਾਲ ਵੀ ਤਿੰਨ ਸਾਲ ਤੋਂ ਤੇ ਜੇਲ੍ਹ 'ਚ ਬੈਠਾ ਤੇ ਸਰਕਾਰ ਚਾਰ ਸਾਲ ਹੋ ਚੱਲੇ ਆ, ਸਰਕਾਰ ਇਹੋ ਹੀ ਮੁੱਦੇ ਲੈ ਕੇ ਇਹਦੇ ਲੋਕਾਂ ਨੇ ਬਣਾਈ ਸੀ ਕਿ ਲੋਕਾਂ ਨੂੰ ਕੋਈ ਸੁੱਖ ਦਾ ਸਾਹ ਆਊ। ਲੋਕਾਂ ਨੇ ਆਪਣੇ ਕਤਲੋਗਾਰਤ ਕਰਨ ਵਾਸਤੇ, ਆਪਣੇ ਧੀਆਂ ਪੁੱਤ ਪੰਜਾਬ ਦੇ ਮਰਵਾਉਣ ਵਾਸਤੇ ਜਾਂ ਨਸ਼ਿਆਂ ਵਾਸਤੇ ਤੇ ਨਹੀਂ ਸਰਕਾਰ ਨੂੰ ਚੁਣਿਆ। ਇਹ ਸਰਕਾਰ ਜਿਹੜੀ ਆ ਆਪਣੀ ਜ਼ਿੰਮੇਵਾਰੀ ਤੋਂ ਭੱਜ ਕੇ ਉਹ ਜ਼ਿੰਮੇਵਾਰੀ ਹੋਰ ਲੋਕਾਂ ਤੇ ਪਾ ਰਹੀ ਆ ਜਾਂ ਇਹੋ ਜਿਹੇ ਤਰਕ ਦੇ ਕੇ, ਮੇਰੇ ਖਿਆਲ ਹੈ ਕਿ ਬੜੀ ਇਹ ਬੇਹੁਦਾ ਗੱਲ ਆ ਜੀ।
ਬਾਪੂ ਜੀ, ਗੱਲ ਕਰੀਏ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਾਰੀ ਸਰਕਾਰਾਂ ਬੇਅਦਬੀ ਤੇ ਬੇਰੁਜ਼ਗਾਰੀ ਤੇ ਤੇ ਹੋਰ ਲੋਕਾਂ ਨੂੰ ਸੁੱਖ ਦੇਣ ਦੀ ਗੱਲ ਕਰਦੀ ਹੈ। ਚੌਦਾਂ ਮਹੀਨੇ ਹੋ ਗਏ, ਚੌਦਾਂ ਮਹੀਨੇ ਤੋਂ ਤਾਂ ਜ਼ਿਆਦਾ ਹੀ ਹੋ ਗਏ, ਸਮਾਣੇ ਦੇ ਵਿੱਚ ਟਾਵਰ ਮੋਰਚਾ ਚੱਲ ਰਿਹਾ। ਹੁਣ ਇੱਕ ਜਨਵਰੀ ਤੋਂ ਦੋ ਹਜ਼ਾਰ ਛੱਬੀ ਨੂੰ ਇੱਕ ਯਾਤਰਾ ਕੱਢੀ ਜਾ ਰਹੀ ਹੈ ਜੋ ਸਮਾਣੇ ਤੋਂ ਲੈ ਕੇ ਹਰਮੰਦਰ ਸਾਹਿਬ ਤੱਕ ਕੱਢੀ ਜਾਊਗੀ। ਕਿਵੇਂ ਦੇਖਦੇ ਹੋ ਕਿ ਤੁਸੀਂ ਇਹਦਾ ਸਮਰਥਨ ਦੋਗੇ, ਕਿਉਂਕਿ ਧਰਮ ਦੇ ਉੱਤੇ ਬੇਅਦਬੀ ਬਿੱਲ ਨਹੀਂ ਬਣਾਇਆ ਜਾ ਰਿਹਾ, ਉਸ ਸੰਬੰਧ ਦੇ ਵਿੱਚ ਇਹ ਯਾਤਰਾ ਕੱਢੀ ਜਾ ਰਹੀ ਹੈ?
ਨਹੀਂ, ਮੇਰੇ ਖਿਆਲ ਹੈ ਕਿ ਸਾਡੀਆਂ ਸਰਕਾਰਾਂ ਜੋ ਇਹ ਇਹ ਸਾਡੀ ਸਰਕਾਰ ਆਈ ਸੀ, ਜਿਹਨੂੰ ਅਸੀਂ ਚੁਣਿਆ ਸੀ, ਤੇ ਇਹਨਾਂ ਨੇ ਵੀ ਇਹੋ ਹੀ ਮੁੱਦਾ ਲੈ ਕੇ ਆਏ ਸੀ ਕਿ ਜਿਹਨਾਂ ਨੇ ਬੇਅਦਬੀ ਕੀਤੀ ਆ, ਜਿਹੜੇ ਬੇਅਦਬੀ ਦੇ ਵੱਡੇ ਦੋਸ਼ੀ ਆ, ਅਸੀਂ ਉਹਨਾਂ ਨੂੰ ਉਹਨਾਂ ਤੇ ਸਖਤ ਕਾਰਵਾਈ ਕਰਾਂਗੇ। ਕੰਵਰ ਵਿਜੇ ਪ੍ਰਤਾਪ ਸਿੰਘ ਨੂੰ ਵੀ ਇਹਨਾਂ ਨੇ ਵਰਤਿਆ ਕਿ ਉਹ ਉਹ ਉਹਨਾਂ ਨੇ ਸਾਰਾ ਕੁਝ ਕੀਤਾ ਹੋਇਆ ਤੇ ਉਹਨਾਂ ਨੂੰ ਅਸੀਂ ਅੱਗੇ ਲੈ ਕੇ ਆ ਕੇ ਤੇ ਬੇਅਦਬੀ ਦਾ ਇਨਸਾਫ ਦੇਵਾਂਗੇ। ਪਰ ਮੇਰੇ ਖਿਆਲ ਬੇਅਦਬੀ ਦਾ ਇਨਸਾਫ ਤੇ ਕੀ ਦੇਣਾ ਸੀ, ਹੋਰ ਬੇਅਦਬੀਆਂ ਹੋ ਰਹੀਆਂ। ਤੇ ਉਹ ਤੋਂ ਇਸ ਚੀਜ਼ ਤੋਂ ਸਾਰੀ ਸਾਰੇ ਸਿਰ ਦੇ ਲੋਕ ਪਰੇਸ਼ਾਨ ਆ ਤੇ ਉਹ ਸਾਰੇ ਲੋਕ ਆਪੋ ਆਪਣਾ ਜਿੱਥੇ ਜਿੱਥੇ ਯਤਨ ਹੋ ਸਕਦਾ ਕਰ ਰਹੇ ਆ। ਉਹ ਜੇ ਵਡਾਲਾ ਸਾਹਿਬ ਨੇ ਉਹ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਮੋਰਚਾ ਲਾਇਆ, ਜੇ ਇਹਨੇ ਜੇ ਗੁਰਜੀਤ ਸਿੰਘ ਹੁਣਾਂ ਨੇ ਟਾਵਰ ਤੇ ਚੜਿਆ, ਉਹਨਾਂ ਦੀ ਗੱਲ ਨਾ ਸੁਣੀ ਜਾਣੀ। ਜੋ ਇਹ ਵਾਅਦਾ ਕਰਕੇ ਆਏ ਬੇਅਦਬੀ ਦੇ ਮਾਮਲੇ 'ਚ, ਤੇ ਉਹ ਵਾਅਦਾ ਫਿਰ ਉਹਨਾਂ ਨਾਲ ਵਾਅਦਾ ਕਰਕੇ ਜੇ ਅਸੀਂ ਕਾਨੂੰਨ ਬਣਾ ਰਹੇ ਹਾਂ, ਵਿਧਾਨ ਸਭਾ 'ਚ ਲਿਆ ਕੇ ਉਹ ਦੋ ਤਿੰਨ ਦਿਨ ਡਰਾਮਾ ਕਰਕੇ ਤੇ ਉਹ ਬੰਦੇ ਨਾਲ ਉਹਦੀ ਕੋਈ ਗੱਲ ਰੱਖੀ ਨਹੀਂ ਜਾ ਰਹੀ, ਉਹਦੀ ਸੁਣੀ ਨਹੀਂ ਜਾ ਰਹੀ, ਉਹਨੂੰ ਤੋਂ ਉਤਾਰਿਆ ਨਹੀਂ ਜਾ ਰਿਹਾ। ਤੇ ਕਿਸ ਚੀਜ਼ ਦਾ ਇੰਤਜ਼ਾਰ ਕੀਤਾ ਜਾ ਰਿਹਾ? ਮੈਨੂੰ ਉਹਨੂੰ ਉਹਦੇ ਮਰਨ ਦਾ, ਉਹਦੀ ਸ਼ਹਾਦਤ ਦਾ ਇੰਤਜ਼ਾਰ ਕੀਤਾ ਜਾ ਰਿਹਾ। ਇਹ ਮੇਰਾ ਖਿਆਲ ਹੈ ਕਿ ਅਸੀਂ ਉਹ ਜੋ ਵੀ ਉਹਨਾਂ ਦਾ ਅਸੀਂ ਸਮਰਥਨ ਕਰਦੇ ਹਾਂ ਕਿ ਉਹਨਾਂ ਦੀ ਗੱਲ ਨੂੰ ਸੁਣਿਆ ਜਾਣਾ ਚਾਹੀਦਾ। ਕੋਈ ਕਿਸੇ ਵੀ ਇਹ ਜਿਹੜੇ ਇਹੋ ਜਿਹੇ ਹਾਲਾਤ ਹੀ ਨਹੀਂ ਪੈਦਾ ਹੋਣੇ ਜਿਹੜੇ ਕੋਈ ਬੇਅਦਬੀਆਂ ਵਾਲੇ ਇੱਦਾਂ ਦੀਆਂ ਚੀਜ਼ਾਂ ਹੋਣ। ਇਹ ਮੇਰਾ ਖਿਆਲ ਹੈ ਕਿ ਜਾਣਬੁੱਝ ਕੇ ਇਹ ਸਾਰਾ ਕੁਝ ਸਾਡੀ ਕੌਮ ਨੂੰ ਉਲਝਾਉਣ ਵਾਸਤੇ, ਉਕਸਾਉਣ ਵਾਸਤੇ, ਸਾਡੇ ਨੌਜਵਾਨਾਂ ਨੂੰ ਉਲਟੇ ਦਿਸ਼ਾ 'ਚ ਤੋਰਨ ਵਾਸਤੇ ਸਭ ਕੁਝ ਕਰਵਾਇਆ ਜਾਂਦਾ।
ਧੰਨਵਾਦ। ਹੋਰ ਵੀ ਅਪਡੇਟ ਲਈ ਬਣੇ ਰਹੋ punjabi lok ਦੇ ਨਾਲ।